ਹੁਣ ਮਸਲਾ ਇਹ, ਆਪਾਂ ਧਰਨਾ ਲਾਇਆ ਇੱਥੇ, ਜੋ ਤੁਹਾਡੀਆਂ ਡਿਮਾਂਡਸ ਨੇ।
ਹਾਂਜੀ।
ਤੁਸੀਂ ਠੀਕ ਹੈ, ਦੇਖੋ।
ਮੰਨ ਲਓ ਇਹਦੇ ਚੋਂ ਜ਼ਹਿਰੀਲੀ ਗੈਸ ਆਉਂਦੀ ਆ, ਉਹਦੇ ਨਾਲ ਅਸੀਂ ਬਿਮਾਰ ਹੋ ਗਏ ਆ, ਬਿਮਾਰ ਹੋ ਕੇ ਮਰ ਜਾਂਗੇ। ਬੱਚਿਆਂ ਦਾ ਸਕੂਲ ਕੋਲ ਆ, 250 ਬੱਚਾ, 150 ਬੱਚਾ ਸਕੂਲ 'ਚ ਪੜ੍ਹਨ ਆਉਂਦਾ। ਪਹਿਲਾਂ ਕਿਸੇ ਨੇ ਦੇਖਿਆ ਹੀ ਨਹੀਂ ਵੀ ਇਹ ਸਕੂਲ ਕੋਲ ਨਹੀਂ ਲਾਉਣਾ। ਜੇ ਗੈਸ ਫੈਕਟਰੀ ਚਲਾਵਾਂਗੇ, ਪ੍ਰਸ਼ਾਸਨ ਦੀ ਸਰਕਾਰ ਦੀ ਮੰਨਾਂਗੇ, ਤਾਂ ਫਿਰ ਅਸੀਂ ਆਪਦਾ ਆਪ ਗਵਾਵਾਂਗੇ। 15 ਪਿੰਡ ਇਹ ਤੋਂ ਪ੍ਰਭਾਵਿਤ ਨੇ। ਤੁਸੀਂ ਰਾਤ ਰਾਤ ਰਿਪੋਰਟ ਲੈ ਲਓ ਜਾ ਕੇ। ਜਦੋਂ ਇਹਨਾਂ ਕੋਲ ਵਾਧੂ ਗੈਸ ਹੁੰਦੀ ਹੈ, ਗੈਸ ਖੋਲ ਦਿੰਦੇ ਨੇ। ਜਦੀ ਜਿੱਧਰ ਦੀ ਹਵਾ ਹੁੰਦੀ ਹੈ, ਸਾਹ ਔਖਾ ਹੋ ਜਾਂਦਾ ਜੀ।
ਨਹੀਂ, ਉਹ ਤਾਂ ਜਿਹੜਾ ਤੁਸੀਂ ਗੱਲਾਂ ਕਹਿ ਰਹੇ ਹੋ, ਇਹ ਗੱਲਾਂ ਤੁਸੀਂ ਆਪਦੀਆਂ ਲਿਖ ਕੇ ਦੋਗੇ ਇਹਨਾਂ ਦੀ ਤਾਂ।
ਹਾਂਜੀ, ਹਾਂ, ਉਹ ਤੁਹਾਨੂੰ ਲਿਖਤੀ
ਹਾਂ, ਉਹ ਤਾਂ ਤੁਸੀਂ
ਅਸੀਂ ਇਹ ਪ੍ਰੂਫ ਕਰਾਂਗੇ। ਸਰਕਾਰ ਨੂੰ ਤੁਸੀਂ ਕਿਹੋ ਵੀ ਇਹ ਇਲਾਕਾ ਪ੍ਰੂਫ ਕਰੂ ਵੀ ਇਹਨਾਂ ਨੇ ਪਰਾਲੀ ਐਡਜਸਟਮੈਂਟ ਨਹੀਂ ਕੀਤੀ, ਇਹਨਾਂ ਨੇ ਗੁੰਮਰਾਹ ਕੀਤਾ, ਸਬਸਿਡੀ ਖਾਧੀ, ਦੇਸ਼ ਦਾ ਨੁਕਸਾਨ ਕੀਤਾ ਲੱਗ।
ਜਿਹੜਾ ਇਸ ਟਾਈਮ ਇਲੈਕਸ਼ਨ ਚੱਲ ਰਿਹਾ, ਕੋਡ ਆਫ ਕੰਡਕਟ ਲੱਗਿਆ ਹੋਇਆ, ਸਰਕਾਰ ਨੇ ਵੀ ਇਸ ਟਾਈਮ ਕੋਈ ਜੇ ਤੁਹਾਨੂੰ ਕਹਿ ਦਈਏ ਵੀ ਡਿਸੀਜਨ ਨਹੀਂ ਹੋ ਸਕਣਾ 4 ਜੂਨ ਤੱਕ।
ਸਰ, ਇਹਨਾਂ ਦੀ ਜਿਹੜੀ ਟਰਾਂਸਪੋਰਟੇਸ਼ਨ ਕੰਮ ਚੱਲ ਰਿਹਾ, ਸਾਡਾ ਮਕਸਦ ਆ ਰੋਕਣਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਵਿੱਚ ਬਹਿ ਕੇ ਇਹਨੂੰ ਰੁਕਵਾਓ ਉਹਨਾਂ ਚ, ਨਹੀਂ ਤਾਂ ਅਸੀਂ ਸ਼ਾਮ ਨੂੰ ਇਹ ਦਰ ਬੰਦ ਕਰ ਦੇਣੇ ਆ। ਤੁਸੀਂ ਸਾਡੇ ਤੇ ਕਾਰਵਾਈ ਕਰੋਗੇ, ਰੌਲਾ ਹੋਰ ਵਧੂ।
ਇਸ ਗੱਲ 'ਚ ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ ਵੀ ਦੇਖੋ, ਡੈਮੋਕ੍ਰੈਟਿਕ ਤੌਰ ਤੇ ਤੁਹਾਡਾ ਹੱਕ ਹੈ, ਪਰ ਜੇ ਆਪਾਂ ਕਿਸੇ ਤੇ ਐਦਾਂ ਧੱਕਾ ਕਰਾਂਗੇ, ਉਹ ਵੀ
ਹਾਂ ਹਾਂ
ਨਹੀਂ, ਧੱਕਾ ਨਹੀਂ ਕਰਦੇ।
ਗਲਤ ਹੈ।
ਬਹੁਤ ਗੰਦੀ ਬਦਬੂ ਆਉਂਦੀ ਹੈ। ਜਦ ਅਸੀਂ ਖਾਣਾ ਖਾਂਦੇ ਹਾਂ ਤਾਂ ਸਾਤੋਂ ਖਾਣਾ ਨਹੀਂ ਖਾ ਹੁੰਦਾ ਅਤੇ ਸਾਤੋਂ ਪੜ੍ਹਾਈ ਵੀ ਨਹੀਂ ਕਰ ਹੁੰਦੀ ਹੈਗੀ। ਇਸ ਦੀ ਬਹੁਤ ਗੰਦੀ ਬਦਬੂ ਆਉਂਦੀ ਆ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 7th class ਦੀ ਵਿਦਿਆਰਥਣ ਹਾਂ।
ਕਮਰਸ਼ੀਅਲ ਨੰਬਰ ਨਹੀਂ ਲੱਗੇ ਹੋਏ, ਪੁਲਿਸ ਹੈ, ਡੀਟੀ ਆਫਿਸ, ਉਹ ਇਸੇ ਵਾਸਤੇ ਹੈ।
ਜੀ, ਸਾਨੂੰ ਪੰਜਾਬ ਸਰਕਾਰ ਇਹਨਾਂ ਫੈਕਟਰੀਆਂ ਤੇ ਜਿਹੜੀਆਂ ਪੇਡਾ ਰਾਹੀਂ ਲੱਗੀਆਂ ਨੇ, ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਨਹੀਂ ਕਰਨ ਦਿੰਦੀ। ਪੱਖਪਾਤੀ ਸਰਕਾਰ ਸਾਡੇ ਆਪਦੀ ਸਟੇਟ ਦੇ ਨਾਗਰਿਕਾਂ ਦੇ ਪ੍ਰਤੀ ਸਰਕਾਰ ਦਾ ਇਹ ਰਵੱਈਆ ਵੀ ਸਾਡੇ ਪੁਲਿਸ ਮਹਿਕਮੇ ਨੂੰ ਕਾਰਵਾਈ ਨਹੀਂ ਕਰਨ ਦਿੰਦੀ ਫੈਕਟਰੀਆਂ ਖਿਲਾਫ। ਸਾਡੀ ਪੁਲਿਸ ਕਰੂਗੀ।
ਜਦੋਂ ਉਹ ਟੈਂਕੀ ਆਈ ਆ, ਉੱਥੇ ਸਾਰਾ ਕੁਝ ਹੋ ਗਿਆ। ਜਿਹੜੇ ਇਹਨਾਂ ਦੇ ਮੁਲਾਜ਼ਮ ਆਏ ਆ ਨਾ ਕੰਪਨੀ ਵਾਲੇ, ਉਹਨਾਂ ਦੇ ਸ਼ਬਦ ਪਤਾ ਕੀ ਸੀਗੇ ਜੀ? ਅਸੀਂ ਕਿਹਾ ਵੀ ਇਹ ਇੰਨਾ ਭੈੜਾ ਸਾਰਾ ਕੁਝ, ਸਾਡੇ ਉੱਥੇ ਸਮੈਲ ਆਉਂਦੀ, ਤੁਸੀਂ ਹੱਲ ਕਰੋ। ਕਹਿੰਦਾ ਕੋਈ ਨਾ, ਵੀ ਅਸੀਂ ਸੈਂਟ ਛਿੜਕ ਦਿੰਦੇ ਆ।
ਪੰਜਾਬ ਸਰਕਾਰ ਦਾ ਇਹ ਪ੍ਰੋਜੈਕਟ ਹੈ ਤਾਂ ਉਹ ਤਾਂ ਕਰੀ ਹਰੇਕ ਤਹਿਸੀਲ 'ਚ ਲਾਉਣਾ ਹੈ।
ਹਾਂਜੀ,
ਬੰਦੇ ਮਾਰਨ ਦਾ ਪ੍ਰੋਜੈਕਟ ਹੈ ਜੀ।
ਜਾਣੀ ਸਰ ਸਾਨੂੰ ਇੱਕ ਚੀਜ਼ ਦੀ ਸਾਨੂੰ ਬੜੀ
ਸਰਕਾਰ ਜੇ ਆਪਣੀ ਹੁੰਦੀ, ਪੰਜਾਬ ਪ੍ਰਤੀ ਜ਼ਿੰਮੇਵਾਰ ਹੁੰਦੀ, ਉਹਨੂੰ ਪਤਾ ਸੀ ਵੀ ਉਹਦੇ ਪੈਸੇ ਦੀ ਦੁਰਵਰਤੋਂ ਹੋਈ ਆ ਸਬਸਿਡੀ ਦੇ ਰੂਪ 'ਚ, ਸਰਕਾਰ ਨੇ ਰਲ ਕੇ ਖਾਦੇ ਹੋਣਗੇ ਤਾਂ ਲਾਈਆਂ ਇਹ। ਪਰਾਲੀ ਤਾਂ ਐਡਜਸਟ ਨਹੀਂ ਕਰਦੀ। ਪਹਿਲਾਂ ਇਹੀ ਰਿਪੋਰਟ ਲੈ ਲੈਣ ਵੀ ਇਹ ਫੈਕਟਰੀਆਂ ਪਰਾਲੀ ਐਡਜਸਟ ਕਰਦੀਆਂ ਨੇ।
ਜੇ ਝੂਠੇ ਸੀ ਸਰ, ਇਹਨਾਂ ਨੇ ਤਾਂਹੀਓ ਬਦਲੀਆਂ ਟਰਾਲੀ ਦੇਖੋ ਹੁਣ ਵੀ ਆ।
ਜੇ ਹਾਂ, ਇਹ ਪਰਾਲੀ ਦੇ ਨਾਂ ਤੇ ਸਬਸਿਡੀ ਖਾ ਕੇ ਫੈਕਟਰੀ ਹੋਰ ਕੰਮ ਲਈ ਲਾਈ। ਜਿਹੜਾ ਖੇਤਾਂ 'ਚ ਪਾਉਣ ਲਈ ਰੂੜੀ ਖਾਦ ਦੀ ਵਰਤੋਂ ਕਰਦੇ ਨਾ ਆਪਾਂ, ਜਿਹੜੀ ਇਹ ਹੁਣ ਕਹਿੰਦੇ ਵੀ ਅਸੀਂ ਖਾਦ ਦੇ ਰੂਪ 'ਚ ਵੇਸਟੇਜ ਦੇ ਰਹੇ ਹਾਂ, ਉਹ ਤਾਂ 6 ਮਹੀਨੇ ਬਾਅਦ ਪ੍ਰੋਸੈਸਿੰਗ ਹੋ ਕੇ ਬਣਦੀ ਹੈ ਜੀ। ਉਹ 'ਚ ਕੇਂਚੂਏ ਪੈਦਾ ਹੁੰਦੇ ਆ, ਉਹਦੇ 'ਚ ਜੀਵ ਪੈਦਾ ਹੁੰਦੇ ਨੇ, ਉਹ ਖਾਂਦੇ ਨੇ ਤੇ ਉਹਨਾਂ ਦਾ ਮਲ ਮੂਤਰ ਖਾਦ ਬਣਦਾ। ਇਹ ਕਿਹੜੀ ਖਾਦ ਲਿਆਏ ਵੀ ਜਿਹੜੀ ਅੱਜੇ ਘੋਲੀ ਅੱਜੇ ਕੱਢ ਕੇ ਖੇਤਾਂ 'ਚ ਪਾ ਦਿਓ, ਤਾਂ ਸਾਨੂੰ ਉਲਟਾ ਸਿਉਂਕ ਦੇ ਦੇਣਗੇ, ਸਾਡੀਆਂ ਫਸਲਾਂ ਨੂੰ ਉੱਲੀ ਪੈ ਜੂਗੀ। ਸਾਡੇ ਇੱਕ ਤਾਂ ਵੱਡਾ ਇਹਨਾਂ ਦਾ ਜਿਹੜਾ ਨੁਕਸਾਨ ਆ, ਅਸੀਂ ਉਹ ਟਰਾਲੀ ਰੰਗੇ ਹੱਥੀਂ ਫੜਾਈ ਸੀ ਵੀਡੀਓ ਸਾਹਿਬ,
ਵੀਡੀਓ ਸਾਹਿਬ ਨੂੰ
ਵੀਡੀਓਗ੍ਰਾਫੀ 'ਚ ਟਰਾਲੀ ਫੜਾਈ ਆ, ਅਸੀਂ ਲਿਖਤੀ ਦਰਖਾਸਤ ਦਿੱਤੀ ਆ। ਹੁਣ ਸਾਡੀ ਜਵਾਬਦੇਹ ਪੁਲਿਸ ਕਿੱਥੇ ਆ? ਕੀ ਅਸੀਂ ਵਾਸੀ ਨਹੀਂ ਇਸ ਦੇਸ਼ ਦੇ?
ਨਹੀਂ, ਹੁਣ ਨਾ ਦੇਖੋ, ਤੁਸੀਂ ਜਿਹੜਾ ਪਹਿਲਾਂ ਕਹਿ ਰਹੇ ਹੋ ਪਹਿਲਾਂ ਕੀ ਹੋਇਆ, ਉਹ ਮੈਨੂੰ ਨਹੀਂ ਪਤਾ ਹੈਗਾ।
ਸਾਨੂੰ ਹੱਕ ਨਹੀਂਗਾ ਦਰਖਾਸਤ ਦੇਣ ਦਾ?
ਹੁਣ ਮਸਲਾ ਇਹ ਆਪਾਂ ਧਰਨਾ ਲਾਇਆ ਇੱਥੇ, ਜੋ ਤੁਹਾਡੀਆਂ ਡਿਮਾਂਡਸ ਨੇ ਤੁਸੀਂ ਠੀਕ ਹੈ।
ਹਾਂਜੀ, ਉਹੀ ਅਸੀਂ ਲਿਖਦੇ ਦੋ ਡਿਮਾਂਡਾਂ ਤੁਹਾਨੂੰ ਦੱਸਦੀਆਂ, ਹਾਂ ਲਿਖਤੀਆਂ ਅਸੀਂ ਜੀ।
ਦੇਖੋ, ਮੈਂ ਐਜ਼ ਏ ਸਰਕਾਰ ਦਾ, ਹਾਂ, ਮੈਂ ਐਜ਼ ਏ ਸਰਕਾਰ ਦਾ ਨੁਮਾਇੰਦਾ ਤੁਹਾਡੇ ਕੋਲੇ, ਜੋ ਵੀ ਤੁਸੀਂ ਮੈਨੂੰ ਉਹਦੀਆਂ ਡਿਮਾਂਡਸ ਦਿਓਗੇ, ਮੇਰਾ ਫਰਜ਼ ਹੈ ਤੁਹਾਡੀ ਡਿਮਾਂਡ ਸਰਕਾਰ ਤੱਕ ਪਹੁੰਚਦੀਆਂ ਕਰਨੀ।
ਸਰ ਮੈਂ ਤੁਹਾਨੂੰ ਦੋਹੀ ਦੱਸਦਾ, ਲਿਖਤਾ ਜੀ ਅਸੀਂ ਮੰਗ ਪੱਤਰ ਲਿਖਤਾ ਇੱਕ।
ਠੀਕ ਹੈ। ਹਾਂ ਹਾਂ
ਹੁਣ ਦੂਜੀ ਇਹਦੇ 'ਚ ਡਿਮਾਂਡਾਂ ਤਾਂ ਐ ਨਹੀਂ, ਸਮਝੌਤਾ ਇਸ ਕਰਕੇ ਨਹੀਂ ਵੀ ਇਹ ਕੋਈ ਹੋਰ ਗੱਲਾਂ ਦੀ ਲੜਾਈ ਨਹੀਂ, ਇਹ ਤਾਂ ਜਾਨ ਬਚਾਉਣ ਦੀ ਲੜਾਈ ਆ। ਮੰਨ ਲਓ ਇਹਦੇ ਚੋਂ ਜ਼ਹਿਰੀਲੀ ਗੈਸ ਆਉਂਦੀ ਆ, ਉਹਦੇ ਨਾਲ ਅਸੀਂ ਬਿਮਾਰ ਹੋ ਗਏ ਆ, ਬਿਮਾਰ ਹੋ ਕੇ ਮਰ ਜਾਂਗੇ। ਬੱਚਿਆਂ ਦਾ ਸਕੂਲ ਕੋਲ ਆ, 250 ਬੱਚਾ 150 ਬੱਚਾ ਸਕੂਲ 'ਚ ਪੜ੍ਹਨ ਆਉਂਦਾ, ਪਹਿਲਾਂ ਕਿਸੇ ਨੇ ਦੇਖਿਆ ਨਹੀਂ ਵੀ ਇਹ ਸਕੂਲ ਕੋਲ ਨਹੀਂ ਲਾਉਣੀ। ਮਤਲਬ ਇਹਦੇ 'ਚ ਅਸੀਂ ਕੀ ਆਰਗੂਮੈਂਟ ਕਰਾਂਗੇ, ਕੀ ਸਮਝੌਤਾ ਕਰਾਂਗੇ? ਜਾਂ ਤਾਂ ਗੈਸ ਫੈਕਟਰੀ ਚਲਾਉਣੀ ਪੈਣੀ ਹੈ ਜਾਂ ਬੰਦ ਕਰਨੀ ਪੈਣੀ ਹੈ। ਜੇ ਗੈਸ ਫੈਕਟਰੀ ਚਲਾਵਾਂਗੇ, ਪ੍ਰਸ਼ਾਸਨ ਦੀ ਸਰਕਾਰ ਦੀ ਮੰਨਾਂਗੇ, ਤਾਂ ਫਿਰ ਅਸੀਂ ਆਪਦਾ ਆਪ ਗਵਾਵਾਂਗੇ। 15 ਪਿੰਡ ਇਹ ਤੋਂ ਪ੍ਰਭਾਵਿਤ ਨੇ, ਤੁਸੀਂ ਰਾਤ ਰਾਤ ਰਿਪੋਰਟ ਲੈ ਲਓ ਜਾ ਕੇ। ਜਦੋਂ ਇਹਨਾਂ ਕੋਲ ਵਾਧੂ ਗੈਸ ਹੁੰਦੀ ਹੈ, ਗੈਸ ਖੋਲ ਦਿੰਦੇ ਨੇ, ਜਦੀ ਜਿੱਧਰ ਦੀ ਹਵਾ ਆਉਂਦੀ ਹੈ ਸਾਹ ਔਖਾ ਹੋ ਜਾਂਦਾ ਜੀ। ਜਦ ਇਹਨਾਂ ਨੇ ਫੈਕਟਰੀ ਲਾਈ ਆ, ਇਹਨਾਂ ਨੇ ਇਹ ਪਿੰਡ 'ਚ ਪ੍ਰਚਾਰ ਕੀਤਾ ਵੀ ਅਸੀਂ ਤੁਹਾਤੋਂ ਬਾਜਰਾ ਬਜਾਵਾਂਗੇ ਤੇ ਖਰੀਦਾਂਗੇ, ਉਹ ਬਾਜਰੇ ਤੇ ਪਰਾਲੀ ਤੋਂ ਅਸੀਂ ਗੈਸ ਬਣਾਵਾਂਗੇ। ਹੁਣ ਜਿਹੜੀ ਇਹਨਾਂ ਦੇ 2 ਸਾਲ ਦੀ ਪਰਾਲੀ ਪਈ, ਉਹਨੂੰ ਚੈੱਕ ਕਰੋ ਵੀ ਇਹਨਾਂ ਨੇ ਪਰਾਲੀ ਵਰਤੀ
ਸਰ ਜਿਹੜੀ ਵੇਸਟੇਜ ਆ, ਇੱਕ ਮਿੰਟ ਵੀਰੇ, ਵੇਸਟੇਜ ਆ ਸਰ, ਉੱਥੇ 3 ਸਾਲ ਜਾਂ 2 ਸਾਲ ਦੀ ਪਰਾਲੀ ਆ, ਹਰਬੰਸਪੁਰ ਠੇਕੇ ਦੇ ਮਗਰ ਪਈ ਆ ਸਾਰੀ।
ਅਰ ਖਰੀਦੀ, ਉਹਦੀ ਤਾਂ ਦੱਸਤੀ।
ਇੱਥੇ ਵਾਲੀ ਵੇਸਟੇਜ ਜਿਹੜੀ ਜਦੋਂ ਖੇਤਾਂ 'ਚ ਨਹੀਂ ਪੈਂਦੀ ਉੱਥੇ ਡੋਲੀ ਆ। ਹੁਣ ਇਹ ਮੌਕਾ ਦੇਖ ਲਓ, ਕੋਈ ਇੱਕ ਵੀ ਡੱਕਾ ਨਹੀਂ ਚੱਕਿਆ। ਤੇ ਇੱਕ ਸਰ ਹੋਰ, ਜਿਵੇਂ ਅੱਜ ਸਾਡੇ ਅਨਾਉਂਸਮੈਂਟ ਹੋਈ ਆ ਵੀ ਆਪਾਂ ਜਿਹੜਾ ਖੇਤਾਂ ਨੂੰ ਇਹਨਾਂ ਨੂੰ ਅੱਗ ਨਹੀਂ ਲਾਉਣੀ, ਠੀਕ ਹੈ ਸਰ। ਹੁਣ ਜਿਹੜਾ ਸਾਡਾ ਅੱਜ ਮੰਗ ਪੱਤਰ ਆ, ਉਹਦੇ ਤੇ ਹੀ ਮੈਂ ਗੱਲ ਕਰਨ ਲੱਗਿਆ। ਜਦੋਂ ਆਪਾਂ ਅੱਗ ਲਾਉਂਦੇ ਹਾਂ, ਉਹਨਾਂ ਨਾਲ ਵਾਤਾਵਰਨ ਦੂਸ਼ਿਤ ਹੁੰਦਾ ਜੀ, ਪਰ ਜਿਹੜੀ ਇਹਦੀ ਫੈਕਟਰੀ ਦੀ ਸਮੈਲ ਇਹੋ ਜਿਹੀ ਆ ਵੀ ਬੱਚੇ ਸਾਡੇ ਸਕੂਲ ਦੇ ਵਿੱਚ 3 ਬੇਹੋਸ਼ ਹੋ ਕੇ ਡਿੱਗੇ ਨੇ ਜੀ ਜਦੋਂ ਇਹ ਆਉਂਦੀ ਆ। ਕੁਛ ਜਦੋਂ ਟੀਚਰ ਨੇ ਉਹ ਜਿਵੇਂ ਨਵਾਂ ਆਉਂਦੇ ਆ ਜੀ, ਉਹਨਾਂ ਨੂੰ ਇਹ ਹੁੰਦਾ ਮਹਿਸੂਸ ਵੀ ਕਿਤੇ ਉਰੇ ਕਿਸੇ ਨੇ ਗੰਦਾ ਕਰਿਆ ਜਾਂ ਕੁਛ ਹੋਰ, ਐਂ ਦੇਖੀ ਜਾਂਦੇ ਵੀ ਗਟਰ ਚੋਂ ਕੁਛ ਆਇਆ, ਇਹੋ ਜਿਹਾ ਕੁਛ। ਪਰ ਸਰ ਹੁਣ ਅੱਜ ਜਿਹੜੀ ਸਰਕਾਰ ਨੇ ਅਨਾਉਂਸਮੈਂਟ ਕਰਾਈ ਵੀ ਆਪਾਂ ਅੱਗ ਨਹੀਂ ਲਾਉਣੀ ਹੈਗੀ, ਉਹ ਵਾਤਾਵਰਨ ਦੂਸ਼ਿਤ ਹੁੰਦਾ। ਜਿਹੜੀ ਇਹਦੀ ਹਵਾ ਜਾਂਦੀ ਆ ਜੀ, ਜਿਹੜੇ ਪਿੰਡਾਂ ਤੱਕ 8-8 ਕਿਲੋਮੀਟਰ ਤੱਕ ਜਾਂਦੀ ਆ। ਅਸੀਂ ਪਹਿਲਾਂ ਕਿਉਂ ਨਹੀਂ ਉੱਠੇ ਜਦੋਂ ਲੱਗਦੀ ਸੀ, ਸਾਨੂੰ ਨਹੀਂ ਪਤਾ ਸੀਗਾ। ਹੁਣ ਇੰਨਾ ਕੁ ਸਾਡਾ ਬੁਰਾ ਹਾਲ ਆ, ਤੁਸੀਂ ਹੱਦ ਤੋਂ ਵੱਧ। ਇੱਕ ਦਿਨ 12:33 ਤੇ ਸਾਡਾ ਸਾਰਾ ਹੀ ਪਿੰਡ ਜਾਗਦਾ ਸੀ ਰਾਤ ਨੂੰ, ਇੰਨੀ ਕੁ ਭੈੜੀ ਗੰਦੀ ਸਮੈਲ ਆਈ ਆ ਜੀ, ਜਿੱਥੇ ਤੱਕ ਜਾਂਦੀ ਆ ਜੀ।
ਪੱਟੇ ਹੋਏ ਨੇ ਇੱਥੇ।
ਹਾਂਜੀ, ਆਹ ਬਾਹਰ ਇਹਨਾਂ ਦੇ
ਇਹ ਸਾਰੀਆਂ ਇਹ ਗੱਲਾਂ ਕਾਰਨ ਨੇ ਵੀ ਇਹ ਪਾਣੀ ਵੀ ਧਰਤੀ 'ਚ ਵੇਸਟੇਜ ਕਰ ਰਹੇ ਨੇ, ਪਾਣੀ ਵੀ ਪੋਲਿਊਟ ਹੋਣਾ ਸਾਡਾ ਨਾ, ਵੀ ਸਾਡੇ ਕੋਲ ਵਿਕਲਪ ਹੀ ਨਹੀਂਗਾ।
ਨਹੀਂ, ਉਹ ਤਾਂ ਜਿਹੜਾ ਤੁਸੀਂ ਗੱਲਾਂ ਕਹਿ ਰਹੇ ਹੋ, ਇਹ ਗੱਲਾਂ ਤੁਸੀਂ ਆਪਦੀਆਂ ਲਿਖ ਕੇ ਦੋਗੇ ਇਹਨਾਂ ਦੀ?
ਹਾਂ, ਉਹ ਤੁਹਾਨੂੰ ਲਿਖ ਕੇ
ਤੁਸੀਂ ਇਹੀ ਸੇਮ ਲਿਖ ਕੇ ਜਿਹੜੀਆਂ ਗੱਲਾਂ ਦੋਗੇ
ਵੀ ਫੈਕਟਰੀ ਅਸੀਂ ਇੱਕੋ ਮੰਗ ਪੱਤਰ ਤੇ ਮੰਗ ਲਿਖਿਆ।
ਇਹਦੇ ਵਿੱਚ ਨਾ ਤੁਸੀਂ ਉਹ ਸਾਰਾ ਡਿਟੇਲ ਪਾ ਦਿਓ ਜੋ ਜੋ ਤੁਸੀਂ
ਉਹ ਪਹਿਲਾਂ ਦਿੱਤੀ ਹੋਈ ਹੈ ਜੀ ਲਿਖ ਕੇ, ਪਹਿਲਾਂ ਵਾਲੇ।
ਮੈਡਮ ਆਏ ਸੀਗੇ, ਉਹਨਾਂ ਨੂੰ ਵੀ ਦਿੱਤਾ।
ਉਹ ਬੀਡੀਪੀਓ ਨਵਦੀਪ ਕੌਰ ਰਿਪੋਰਟਾਂ ਵੀ ਲੈ ਗਏ ਸੀ ਜੀ।
ਹਾਂਜੀ, ਏਡੀਸੀ ਮੈਡਮ।
ਏਡੀਸੀ ਵਿਕਾਸ, ਉਹ ਰਿਪੋਰਟਾਂ ਵੀ ਲੈ ਗਏ ਸੀ ਜਿਹੜੀਆਂ ਇਹਨਾਂ ਦੀ ਵੇਸਟੇਜ ਦੀਆਂ ਜੀ। ਤੇ ਆ ਬਾਕੀ ਆ
ਇਹਦਾ ਇਹੀ ਆ ਵੀ ਇਹਦੇ ਚ ਕੋਈ ਬਾਕੀ ਮੰਗ ਮੇਨ
ਬਸ ਦੇ ਦਿਓ।
ਆ ਲਓ ਜੀ।
ਕਿਉਂਕਿ ਐ ਨਾ ਦੇਖੋ, ਮੈਂ ਰੌਲਾ ਚਲੋ ਇਹ ਤਾਂ ਜੋ ਤੁਸੀਂ ਮੈਨੂੰ ਦੋਗੇ ਮੈਂ ਪਹੁੰਚਦਾ ਕਰ ਦੇਣਾ ਇਹ।
ਠੀਕ ਠੀਕ ਹੈ।
ਸਮਝਦੇ ਹਾਂ ਜੀ ਅਸੀਂ ਗੱਲ।
ਬੇਨਤੀ ਆ ਵੀ ਇਹਨਾਂ ਦੀ ਟੈਂਕੀਆਂ ਜੀ ਥੋੜਾ ਜਿਹਾ ਰਖਵਾ ਦਿਓ।
ਦੇਖੋ ਭਰਾ, ਕਿਉਂਕਿ ਇਹ ਜਿਹੜੀ ਹੈਗੀ ਕੋਈ ਸੈਂਟਰ ਗਵਰਨਮੈਂਟ ਦੀ ਤਾਂ ਹੈ ਨਹੀਂ ਪਾਲਿਸੀ, ਇਹ ਪੰਜਾਬ ਸਰਕਾਰ ਦੀ ਹੀ ਪਾਲਿਸੀ ਹੈ।
ਬਿਲਕੁਲ।
ਜਿਹੜੇ ਪੇਡਾ ਜਿਹੜੀ ਹੈਗੀ ਆਪਣੇ ਪੰਜਾਬ ਸਰਕਾਰ ਦੀ ਹੈ, ਉਹਦੇ ਥਰੂ ਇਹ ਸੀ ਵੀ ਹਰੇਕ ਤਹਿਸੀਲ ਦੇ ਵਿੱਚ ਇਹਨਾਂ ਨੇ ਪਰਾਲੀ ਦੀ ਮੈਨੇਜਮੈਂਟ ਵਾਸਤੇ ਇੱਦਾਂ ਦੀਆਂ ਫੈਕਟਰੀਆਂ ਲਾਉਣ ਵਾਸਤੇ ਪੰਜਾਬ ਸਰਕਾਰ ਨੇ ਹੀ ਪਲਾਨ ਕੀਤਾ ਸੀ, ਠੀਕ ਹੈ।
ਇੱਕ ਮਿੰਟ।
ਤੇ ਇਹਦਾ ਜੇ ਫੈਸਲਾ ਲੈਣਾ ਤਾਂ ਪੰਜਾਬ ਸਰਕਾਰ ਨੇ ਹੀ ਲੈਣਾ, ਹੈ ਨਾ। ਮੇਰੇ ਹੱਥ ਵੱਸ ਜੋ ਹੈ ਉਹ ਇਹ ਹੈ ਵੀ ਡੈਮੋਕ੍ਰੈਟਿਕ ਤੁਹਾਡਾ ਤਰੀਕਾ ਜਿਹੜਾ, ਉਹਦੇ ਤਹਿਤ ਮੈਂ ਤੁਹਾਨੂੰ ਮੰਗ ਪੱਤਰ ਲੈਣਾ, ਸਰਕਾਰ ਤੱਕ ਮੈਂ ਪਹੁੰਚਦਾ।
ਅਸੀਂ ਇਹ ਪ੍ਰੂਫ ਕਰਾਂਗੇ, ਸਰਕਾਰ ਨੂੰ ਤੁਸੀਂ ਕਿਹੋ ਵੀ ਇਹ ਇਲਾਕਾ ਪ੍ਰੂਫ ਕਰੂ ਵੀ ਇਹਨਾਂ ਨੇ ਪਰਾਲੀ ਐਡਜਸਟਮੈਂਟ ਨਹੀਂ ਕੀਤੀ, ਇਹਨਾਂ ਨੇ ਗੁੰਮਰਾਹ ਕੀਤਾ, ਸਬਸਿਡੀ ਖਾਧੀ, ਦੇਸ਼ ਦਾ ਨੁਕਸਾਨ ਕੀਤਾ ਅਲੱਗ, ਉਹ ਤਾਂ ਵੱਖਰੀ ਗੱਲ ਆ।
ਅਸੀਂ ਗਵਾਹ ਜੀ।
ਸਾਡੀ ਸਮੱਸਿਆ ਦਾ ਹੱਲ ਹੋਈ ਤੇ ਨੁਕਸਾਨ ਹੋ
ਹੋ ਰਹੀ ਆ ਲਗਾਤਾਰ, ਇੰਨਾ ਕੰਮ ਜੋਰਾਂ ਤੇ ਚੱਲਦਾ ਵੀ ਅੰਦਰੋਂ ਰੋਜ਼ ਇੱਕ ਗੰਦੀ ਮੈਲ ਦਾ ਟਿੱਪਰ ਭਰ ਕੇ ਉੱਥੇ ਲੈ ਕੇ ਜਾਂਦੇ ਆ ਹਰਬੰਸਪੁਰ।
ਗੰਨੇ ਵਾਲੀ ਮੈਲ ਸਸਤੀ ਪੈਂਦੀ ਆ ਜੀ, ਕੋਈ ਪ੍ਰੋਜੈਕਟ ਆ, ਉਹ ਗੰਨੇ ਵਾਲੀ ਮੈਲ ਦਾ ਇੱਥੇ ਲਿਆ ਕੇ ਸਟੋਰੇਜ ਕਰਦੇ ਆ, ਉਹਨੂੰ ਘੋਲ ਕੇ ਉਹਦੇ ਨਾਲ ਸਸਤਾ ਪੈਂਦਾ ਸਰ। ਉਹ ਜਿਹੜੇ ਪਿੰਡ 'ਚ ਗੰਨੇ ਵਾਲੀ ਮੈਲ, ਜਿਹੜੇ ਪਿੰਡ 'ਚ ਅਸੀਂ ਇੱਕ ਟਰਾਲੀ ਲਾ ਦੀ, ਉਹ ਪਿੰਡ ਦਾ ਜਿਉਣਾ ਦੁੱਭਰ ਹੋ ਜਾਂਦਾ।
ਜਿਹੜੇ ਟੈਂਕੀਆਂ ਨੇ ਕਮਰਸ਼ੀਅਲ ਚ ਆਉਂਦੀਆਂ ਨੇ, ਉਹਨਾਂ ਨਾ ਨੰਬਰ ਪਲੇਟ ਆ ਕੋਈ।
ਤੁਸੀਂ ਲਿਖਿਆ ਚ ਹਾਂਜੀ ਇਹ ਸੇਮ ਤੁਹਾਡੀ ਜਾਊਗੀ ਤਾਂ।
ਨਹੀਂ, ਹੁਣ
ਚੜਾਈ ਆ ਉਹਨਾਂ ਦੀ।
ਉਹਦਾ ਰੋਡ ਦੇ ਅਕੋਰਡਿੰਗ ਤਾਂ ਓਵਰ ਸਾਈਜ਼ ਆ ਬਹੁਤ ਜ਼ਿਆਦਾ।
ਇਹਦੇ 'ਚ ਇਹ ਹੈ ਵੀ ਜਿਹੜਾ ਇਸ ਟਾਈਮ ਇਲੈਕਸ਼ਨ ਚੱਲ ਰਿਹਾ, ਕੋਡ ਆਫ ਕੰਡਕਟ ਲੱਗਿਆ ਹੋਇਆ, ਸਰਕਾਰ ਨੇ ਵੀ ਇਸ ਟਾਈਮ ਕੋਈ ਜੇ ਤੁਹਾਨੂੰ ਕਹਿ ਦਈਏ ਵੀ ਡਿਸੀਜਨ ਨਹੀਂ ਹੋ ਸਕਣਾ 4 ਜੂਨ ਤੱਕ।
ਹਾਂਜੀ, ਹੁਣ ਪ੍ਰੋਬਲਮ ਪਤਾ ਕੀ ਹੈ ਸਰ, ਅੱਜ ਨਿੱਜੀ ਤਾਜੀ ਪ੍ਰੋਬਲਮ ਨਹੀਂ ਨਹੀਂ
ਹਨਾ।
ਜੀ, ਲੋਕ ਮਰ ਰਹੇ ਨੇ ਇਹ ਬੰਦ ਹੋ
ਬੋਰ ਦੇ ਵਿੱਚ
ਇਸ ਟਾਈਮ ਸਰਕਾਰ ਸਾਰੀ ਇਲੈਕਸ਼ਨ ਕਮਿਸ਼ਨ ਦੇ ਅੰਡਰ ਹੈ।
ਅੱਛਾ ਸਰ, ਇੱਕ ਮਿੰਟ ਜੀ, ਆਪਣੇ ਹਵਾ ਚੱਲਦੀ ਆ ਪਰੇ ਨੂੰ ਜੀ, ਇੱਕ ਮਿੰਟ ਵਾਸਤੇ ਤੁਸੀਂ ਗੱਡੀ 'ਚ ਬੈਠ ਕੇ ਚਲੋ, ਆਪਾਂ ਤੁਹਾਨੂੰ ਇਹਦੀ ਦਿਖਾਉਂਦੇ ਆ ਸਮੈਲ।
ਤਾਜੀ ਸਮੱਸਿਆ। ਔਰ ਦੂਜੀ ਇੱਕ ਗੱਲ ਹੋਰ ਕਰਨ ਵਾਲੀ ਹੈ ਜਿਹੜੀ ਸਰ, ਇਹਨਾਂ ਦੀ ਜਿਹੜੀ ਟਰਾਂਸਪੋਰਟੇਸ਼ਨ ਕੰਮ ਚੱਲ ਰਿਹਾ, ਸਾਡਾ ਮਕਸਦ ਆ ਰੋਕਣਾ।
ਅੱਛਾ ਸਰ,
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਵਿੱਚ ਬਹਿ ਕੇ ਇਹਨੂੰ ਰੁਕਵਾਓ ਉਹਨਾਂ ਚਿਰ, ਨਹੀਂ ਤੇ ਅਸੀਂ ਸ਼ਾਮ ਨੂੰ ਇਹ ਦਰ ਬੰਦ ਕਰ ਦੇਣੇ ਆ, ਤੁਸੀਂ ਸਾਡੇ ਤੇ ਕਾਰਵਾਈ ਕਰੋਗੇ, ਰੌਲਾ ਹੋਰ ਵਧੂ।
4 ਤੋਂ ਬਾਅਦ
ਦੇਖੋ ਗੱਲ ਪਤਾ ਕੀ ਆ,
ਇਸ ਗੱਲ 'ਚ ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ ਵੀ ਦੇਖੋ, ਡੈਮੋਕ੍ਰੈਟਿਕ ਤੌਰ ਤੇ ਤੁਹਾਡਾ ਹੱਕ ਹੈ, ਪਰ ਜੇ ਆਪਾਂ ਕਿਸੇ ਤੇ ਐਦਾਂ ਧੱਕਾ ਕਰਾਂਗੇ ਉਹ ਵੀ ਗਲਤ ਹੈ।
ਹੀਲਾ ਕੋਈ
ਇਹ ਸਾਡੇ ਨਾਲ ਜੀ 1.5 ਸਾਲ ਤੋਂ ਧੱਕਾ ਕਰ ਰਹੇ ਆ ਇਹ ਸਾਡੇ ਨਾਲ, ਸਾਡੇ ਤਾਂ ਜਵਾਕ ਨਹੀਂ ਚੱਜ ਨਾਲ ਸੌਂਦੇ।
ਨਹੀਂ ਫਿਰ 4 ਤਰੀਕ ਤੱਕ ਫੇਰ ਅਸੀਂ ਚੱਲੀ।
ਹੁਣ ਫੈਕਟਰੀ ਖੜਾਈਏ ਕਿਵੇਂ? ਫੈਕਟਰੀ ਉਹ ਦੱਸੋ, ਫੈਕਟਰੀ ਖੜਾਈਏ ਕਿਵੇਂ?
ਮਸਲਾ ਇਹ ਹੁੰਦਾ, ਦੇਖੋ ਹਰੇਕ ਗੱਲ ਦਾ ਹੱਲ ਤਾਂ ਟੇਬਲ ਤੇ ਹੀ ਹੈ, ਠੀਕ ਹੈ।
10 ਬੰਦੇ ਮਰ ਗਏ ਪਿੰਡ 'ਚ ਅਟੈਕ ਹੋ ਕੇ।
ਟੇਬਲ ਤੇ ਹੱਲ ਦਾ ਤੁਹਾਨੂੰ ਦੱਸਦੇ, ਭੂਦੜੀਏ ਤੋਂ ਪਹਿਲਾਂ ਧਰਨਾ ਲੱਗਿਆ ਜੀ, ਡੀਸੀ ਸਾਹਿਬ ਨੇ ਡਿਊਟੀ ਲਾਈ ਇੱਥੇ, ਏਡੀਸੀ ਦੀ, ਯੂਨੀਵਰਸਿਟੀ ਵਾਲੇ ਅਧਿਕਾਰੀ ਦੀ ਤੇ ਇੱਕ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਦੀ। ਇੱਥੇ ਉਹ ਦੇਖ ਗਏ, ਹਾਲਾਂਕਿ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ। ਉਦਣ ਜਿਹੜੇ ਆ ਉਹਨੇ ਦਿਖਾਏ ਨੇ ਬਾਹਰ ਬੋਰ ਪਾਣੀ ਪਾਉਣ ਦੇ, ਅਸੀਂ ਸਿਰਫ ਬਦਬੂ ਦੇਖਦੇ ਸੀ। ਉਹਨਾਂ ਦੀ ਹਾਜ਼ਰੀ 'ਚ ਸਾਰੇ ਅਧਿਕਾਰੀ ਇਸ ਗੱਲ ਤੇ ਮੰਨੇ ਨੇ। ਆ ਵੀਡੀਓ ਸਾਡੇ ਕੋਲ ਆ, ਅੰਦਰ ਵਾਲੀ ਵੀ ਆ।
ਤੁਸੀਂ ਕੀਤੀ ਹੈ, ਮੈਂ 50 ਸਾਰੀਆਂ
ਫਾਈਲ ਬਣਾਓ।
ਤੁਸੀਂ ਇੱਥੇ ਕਹਿ ਦਿਓ।
ਅਸੀਂ
ਮੇਰੀ ਤੁਹਾਨੂੰ ਬੇਨਤੀ ਇਹ ਹੈ ਵੀ ਤੁਸੀਂ ਡੈਮੋਕ੍ਰੈਟਿਕ ਆਪਦਾ ਜੋ ਹਾਂ, ਪਰ ਮਤਲਬ ਉਹੋ ਜਿਹਾ ਗੱਲ ਨਾ ਹੋਵੇ ਵੀ ਜਿੱਥੇ
ਨਹੀਂ ਕਰਾਂਗੇ ਡੈਮੋਕ੍ਰੈਟਿਕ, ਉਹ ਜੀ
ਮੇਰੀ ਇੱਕ ਬੇਨਤੀ ਆ, ਉਹ ਐਵੀਡੈਂਸ ਨੇ ਨਾ ਜਿਹੜੇ ਸਾਰੇ, ਉਹਨਾਂ ਦੀ ਇੱਕ ਫਾਈਲ ਬਣਾਓ, ਉਹ ਜਨਾਬ ਕੋ ਪਰਮਿੰਦਰ ਰਾਹੀਂ ਦਫ਼ਤਰ ਭੇਜ।
ਆਹ ਦੇਖੋ ਜੀ, ਸਾਰੀ ਬਹੁਤ ਛੋਟੇ ਛੋਟੇ ਬੱਚੇ ਨੇ।
ਮੈਂ ਤੁਹਾਨੂੰ ਤਾਂ ਹੀ
ਆਹ ਦੇਖੋ ਬੱਚੇ ਸਕੂਲ ਵਾਲੇ ਜੀ, ਸਾਰੇ ਸਕੂਲ।
ਇਹਨਾਂ ਤੋਂ ਪੁੱਛ ਕੇ ਦੇਖ ਲਓ ਵੀ ਕੀ ਹਾਲਤ ਆ।
ਇਹ ਧਰਨੇ 'ਚ ਕਿਉਂ ਹਾਜ਼ਰ ਨੇ? ਆ ਜਾਓ ਬੱਚਿਓ।
ਹਾਂ, ਇਹਨਾਂ ਨੂੰ ਪੁੱਛੋ ਤੁਸੀਂ। ਹਾਂ, ਤਿੰਨ ਚਾਰ
ਜਿਹੜੇ ਉਰੇ ਸਕੂਲ 'ਚ ਪੜ੍ਹਦੇ ਆ ਉਹ ਦੱਸਿਓ।
ਇੱਕ ਕਿੱਲੇ ਦੀ ਬਾਟ ਆ।
ਕਿੱਥੇ ਪੜ੍ਹਦੇ ਹੋ ਬੇਟਾ ਤੁਸੀਂ?
ਇਧਰ ਮੂਹਰੇ ਆ ਜਾਓ, ਇਧਰੋਂ ਵੀ ਬੈਗ ਥੋੜਾ ਜਿਹਾ ਜਗ੍ਹਾ ਛੱਡੋ।
ਬਹੁਤ ਗੰਦੀ ਬਦਬੂ ਆਉਂਦੀ ਹੈ ਜਦ ਅਸੀਂ ਖਾਣਾ ਖਾਂਦੇ ਹਾਂ ਤਾਂ ਸਾਤੋਂ ਖਾਣਾ ਨਹੀਂ ਖਾ ਹੁੰਦਾ ਤੇ ਸਾਤੋਂ ਪੜ੍ਹਾਈ ਵੀ ਨਹੀਂ ਕਰ ਹੁੰਦੀ ਹੈਗੀ। ਇਸ ਦੀ ਬਹੁਤ ਗੰਦੀ ਬਦਬੂ ਆਉਂਦੀ ਆ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 7th class ਦੀ ਵਿਦਿਆਰਥਣ ਹਾਂ।
ਕੀ ਨਾਮ ਹੈ ਬੇਟਾ ਤੁਹਾਡਾ?
ਮੇਰਾ ਨਾਮ ਤਲਵਿੰਦਰ ਕੌਰ ਹੈ।
ਤਲਵਿੰਦਰ।
ਹਾਂਜੀ।
ਠੀਕ ਹੈ, ਇੱਥੇ ਪਿੰਡ 'ਚ ਹੀ ਰਹਿੰਦੇ ਹੋ ਤੁਸੀਂ?
ਹਾਂਜੀ।
ਤੁਹਾਡਾ ਕੀ ਨਾਮ ਹੈ ਬੇਟਾ?
ਮਨਜੋਤ ਕੌਰ।
ਮਨਜੋਤ ਕੌਰ। ਪਾਪਾ ਦਾ ਕੀ ਨਾਮ ਹੈ ਤੁਹਾਡੇ?
ਰਣਜੀਤ ਸਿੰਘ।
ਰਣਜੀਤ ਸਿੰਘ। ਤੇ ਤੁਹਾਨੂੰ ਵੀ ਇਹੀ ਸੇਮ ਸਮੱਸਿਆ ਆਉਂਦੀ ਹੈ?
ਹਾਂਜੀ।
ਠੀਕ ਹੈ।
ਇੱਕ ਸਰ ਆਪਣੇ
ਕੋਈ ਨਹੀਂ ਬੇਟਾ, ਤੁਹਾਡੀ ਗੱਲ ਪਹੁੰਚਾਉਂਦੇ ਆ ਸਰਕਾਰ ਤੱਕ ਆਪਾਂ, ਹਨਾ। ਹਾਂ, ਭੈਣਾਂ, ਮਾਤਾਵਾਂ ਤੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤਹਿਸੀਲਦਾਰ ਖੰਨਾ ਮਨਿੰਦਰ ਸਿੰਘ।
ਬੇਨਤੀ ਹੈ ਸਾਥੀਓ ਵੀ ਮੈਂ ਸਾਰੀਆਂ ਗੱਲਾਂ ਸੁਣੀਆਂ ਨੇ, ਮਤਾ ਵੀ ਲੈ ਲਿਆ ਤੇ ਜੋ ਮੇਰਾ ਫਰਜ਼ ਹੈ, ਡਿਊਟੀ ਹੈ ਮੇਰੀ ਵੀ ਤੁਹਾਡੀ ਗੱਲ ਸਰਕਾਰ ਤੱਕ ਪਹੁੰਚਦੀ ਕਰਨੀ, ਉਹ ਜ਼ਰੂਰ ਤੁਹਾਡੀ ਇਹ ਪਹੁੰਚਦੀ ਕਰਾਂਗੇ। ਜੋ ਵੀ ਫੈਸਲਾ ਸਰਕਾਰ ਨੇ ਲੈਣਾ ਹੈ, ਉਹਦੀ ਵੀ ਜਾਣਕਾਰੀ ਤੁਹਾਨੂੰ ਜਲਦ ਤੋਂ ਜਲਦ ਦੇ ਦਿੱਤੀ ਜਾਊਗੀ। ਤੇ ਡੈਮੋਕ੍ਰੈਟਿਕ ਤੌਰ ਤੇ ਤੁਸੀਂ ਬੈਠੇ ਹੋ, ਲੋਕਤੰਤਰਿਕ ਤੌਰ ਤੇ ਚੰਗੀ ਗੱਲ ਹੈ, ਜੇ ਕੋਈ ਕਿਤੇ ਗਲਤ ਹੁੰਦਾ ਤਾਂ ਬੈਠਣਾ ਚਾਹੀਦਾ, ਆਵਾਜ਼ ਵੀ ਉਠਾਉਣੀ ਚਾਹੀਦੀ ਹੈ ਉਹਦੇ ਖਿਲਾਫ। ਤੇ ਮੈਂ ਉਮੀਦ ਕਰਦਾ ਵੀ ਆਪਾਂ ਇਹਨੂੰ ਡੈਮੋਕ੍ਰੈਟਿਕ ਤੌਰ ਤੇ ਹੀ ਰੱਖਾਂਗੇ। ਧੰਨਵਾਦ ਜੀ।
ਹਾਂਜੀ।
ਤੁਸੀਂ ਕਹਿ ਸਕਦੇ ਹੋ, ਉਹ ਚੈੱਕ ਕਰ ਲੈਣਗੇ।
ਉਹ ਟਰੱਕ ਡਰਾਈਵਰ ਤੇ ਕੋਈ ਠੇਕੇਦਾਰ ਤੇ ਕੋਈ ਕਾਰਵਾਈ
ਨੰਬਰ ਪਲੇਟਾਂ ਹੈ ਨਹੀਂ
ਉਹ ਚੈੱਕ ਕਰ ਲੈਣਗੇ ਨਾ।
ਨਹੀਂ ਸਗਨ ਦਾ ਟਰੈਕਟਰ ਛੱਡਤਾ।
ਡਿਟੇਲ ਲੈਣਾ ਇਹਨਾਂ ਠੀਕ ਹੈ ਨਾ।
ਨਹੀਂ।
ਦੇਖੋ, ਸਿਸਟਮ ਹੈ ਹਰੇਕ ਆਪਾਂ ਦੇਸ਼ ਦੇ ਵਿੱਚ ਬਣਿਆ, ਹਰੇਕ ਚੀਜ਼ ਉਸੇ ਵਾਸਤੇ ਬਣੀ ਹੋਈ ਹੈ। ਜੇ ਤੁਹਾਨੂੰ ਲੱਗਦਾ ਵੀ ਉਹਨਾਂ ਦੀਆਂ ਹੈ ਨਹੀਂ, ਕਮਰਸ਼ੀਅਲ ਨੰਬਰ ਨਹੀਂ ਲੱਗੇ ਹੋਏ, ਪੁਲਿਸ ਹੈ, ਡੀਟੀ ਆਫਿਸ, ਉਹ ਇਸੇ ਵਾਸਤੇ ਹੈ।
ਠੀਕ ਹੈ ਜੀ, ਠੀਕ ਹੈ।
ਸਾਹਮਣੇ ਟੈਂਕੀ ਦੇਖ ਲਓ ਜੀ।
ਐਸਐਚਓ ਸਾਹਿਬ ਖੜੀ ਹੈ ਆਪਣੇ ਕੋਲੇ।
ਅਸੀਂ ਸਰ ਫੜਾਈ ਸੀਗੀ ਟੈਂਕੀ ਇਹਨਾਂ ਨੂੰ ਇੱਕ, ਉਹ ਸਰ।
ਸਾਡੀ ਪੁਲਿਸ ਦਾ, ਸਾਡੇ ਐਸਐਚਓ ਸਾਹਿਬ ਦਾ ਕੋਈ ਕਸੂਰ ਨਹੀਂ ਸਰ ਜੀ। ਸਾਨੂੰ ਪੰਜਾਬ ਸਰਕਾਰ ਇਹਨਾਂ ਫੈਕਟਰੀਆਂ ਤੇ ਜਿਹੜੀਆਂ ਪੇਡਾ ਰਾਹੀਂ ਲੱਗੀਆਂ ਨੇ, ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਨਹੀਂ ਕਰਨ ਦਿੰਦੀ। ਪੱਖਪਾਤੀ ਸਰਕਾਰ। ਸਾਡੇ ਆਪਦੀ ਸਟੇਟ ਦੇ ਨਾਗਰਿਕਾਂ ਦੇ ਪ੍ਰਤੀ ਸਰਕਾਰ ਦਾ ਇਹ ਰਵੱਈਆ ਵੀ ਸਾਡੇ ਪੁਲਿਸ ਮਹਿਕਮੇ ਨੂੰ ਕਾਰਵਾਈ ਨਹੀਂ ਕਰਨ ਦਿੰਦੀ ਫੈਕਟਰੀਆਂ ਖਿਲਾਫ। ਸਾਡੀ ਪੁਲਿਸ ਕਰੂਗੀ?
ਇਹਨਾਂ ਦਾ ਖੇਤ ਸੀਗਾ, ਜਿਵੇਂ ਕਿ ਟੈਂਕੀ ਛੱਡ ਦਿੱਤੀ ਆ, ਇਹਨਾਂ ਦੇ ਨਾਲ ਕੋਈ ਗੱਲਬਾਤ ਨਹੀਂ ਕਰੀ, ਇਹਨਾਂ ਦਾ ਕੋਈ ਹਰਜਾਨਾ ਜਾਂ ਕੁਝ ਵੀ ਆ ਨਾ।
ਇੱਧਰਲੇ ਪਾਸੇ ਖੱਬੇ ਹੱਥ ਘਰ ਨੇ ਇਧਰੋਂ ਜਾਂਦਿਆਂ ਨੂੰ, ਤੇ ਕੋਈ ਉਹ ਨਹੀਂ ਸੀ। ਰਾਤ ਨੂੰ ਤਾਂ ਅਸੀਂ ਮੰਡੀ ਤੋਂ ਆਉਂਦੇ ਸੀ ਤਾਂ ਦੇਖ ਲਿਆ, ਨਹੀਂ ਉਹਨੇ ਤਾਂ ਖਾਲੀ ਕਰਕੇ ਚਲੇ ਜਾਣਾ ਸੀਗਾ, ਉਹਨੇ ਭੱਜ ਜਾਣਾ।
ਜਿਹੜੀਆਂ ਚੀਜ਼ਾਂ ਇਹ ਲਿਖ ਕੇ ਦੇਣਗੇ ਉਹ ਮੈਂ ਤੁਹਾਨੂੰ ਤਾਂ ਹੀ ਕਿਹਾ ਸੀ ਡਿਟੇਲ ਦੇ ਦਿਓ।
ਅਸੀਂ ਸਾਨੂੰ ਸਾਰੀ ਪ੍ਰੂਫ ਬਣਾ ਕੇ ਪਰਮਿੰਦਰ ਕੋਲ ਪਹੁੰਚ ਦੇਵਾਂਗੇ।
ਜਦੋਂ ਉਹ ਟੈਂਕੀ ਆਈ ਆ, ਉੱਥੇ ਸਾਰਾ ਕੁਝ ਹੋ ਗਿਆ। ਜਿਹੜੇ ਇਹਨਾਂ ਦੇ ਮੁਲਾਜ਼ਮ ਆਏ ਆ ਨਾ ਕੰਪਨੀ ਵਾਲੇ, ਉਹਨਾਂ ਦੇ ਸ਼ਬਦ ਪਤਾ ਕੀ ਸੀਗੇ ਜੀ? ਅਸੀਂ ਕਿਹਾ ਵੀ ਇਹ ਇੰਨਾ ਭੈੜਾ ਸਾਰਾ ਕੁਝ, ਸਾਡੇ ਉੱਥੇ ਸਮੈਲ ਆਉਂਦੀ, ਤੁਸੀਂ ਹੱਲ ਕਰੋ। ਕਹਿੰਦਾ ਕੋਈ ਨਾ ਵੀ ਅਸੀਂ ਸੈਂਟ ਛਿੜਕ ਦਿੰਦੇ ਆ ਉਹਨੂੰ। ਮੈਂ ਕਿਹਾ ਵੀ ਤੁਹਾਡੀ ਜ਼ਮੀਰ ਮਰੀ ਹੋਈ ਆ, ਤੁਸੀਂ ਪੈਸੇ ਮਗਰ ਤੁਰਦੇ ਹੋ। ਤੇ ਫਿਰ ਚਲੋ ਥੋੜੀ ਜਿਹੀ ਗੱਲ ਕਰਕੇ ਬਹਿਸਬਾਜੀ ਵੀ, ਪਰ ਦੇਖੋ ਸ਼ਬਦ ਕਿਹੜੇ ਨੇ ਉਹਨਾਂ ਦੇ। ਇਸੇ ਕਰਕੇ ਅਸੀਂ ਇਹ ਇੰਨਾ ਤੁਰੇ ਆ, ਨਹੀਂ ਸਾਨੂੰ ਸਾਡੀਆਂ ਜ਼ਮੀਰਾਂ ਉਹਨਾਂ ਨੇ ਆਪਦੇ ਆਪ ਹੀ ਜਗਾਉਂਦੇ ਆ ਜਦੋਂ ਸਾਨੂੰ ਬੋਲਦੇ ਆ।
ਸ਼ਬਦ ਵੀ ਭੈੜੇ ਬੋਲੇ।
ਹਾਂਜੀ।
ਠੀਕ ਹੈ। ਕਹਿੰਦਾ ਬੰਦਾ ਮਰ ਜਾਂਦਾ ਫਿਰ ਵੀ ਤਾਂ ਸਮਝੌਤਾ ਹੁੰਦਾ ਹੀ ਆ। ਮੈਂ ਕਿਹਾ ਬੰਦੇ ਦਾ ਕਿੰਨਾ ਨੁਕਸਾਨ ਹੋ ਗਿਆ, ਉਹਦਾ ਕੋਈ ਮੁਆਵਜ਼ਾ ਨਹੀਂ ਮਿਲਣਾ ਚਾਹੀਦਾ?
ਸਰ, ਫੈਕਟਰੀ ਬੰਦ ਆ, ਬੇਨਤੀ ਆ ਹੱਥ ਜੋੜ ਕੇ ਵੀ ਤੁਸੀਂ ਉਧਰ ਸਮੈਲ ਇੱਕ ਵਾਰ ਚੈੱਕ ਕਰਕੇ ਜਾਓ। ਬੰਦ ਆ ਬਹੁਤ ਸਰ, ਬਹੁਤ ਘੱਟ ਆ।
ਆਪਣੇ ਤੌਰ ਤੇ
ਨਹੀਂ ਵੀਰੇ, ਕੁਛ ਨਹੀਂ ਸਰ, ਤੁਸੀਂ ਇੱਕ ਇੰਨਾ ਕੇ ਚੱਕ ਲਓ ਵੀ ਬਹੁਤ ਘੱਟ ਆ, ਅੱਜ ਬੰਦ ਆ, ਇਹ ਜਮਾਂ ਹੀ ਘੱਟ ਹੋ ਜੀ। ਤੇ ਇਹਨਾਂ ਨੇ ਇੰਨਾ ਕੁ ਪ੍ਰਬੰਧ ਕਰਿਆ ਹੋਇਆ ਵੀ ਇਹ ਜਮਾਂ ਹੀ ਢਕੇ ਪਏ ਆ ਜਿਹੜਾ ਕੁਝ ਵੀ ਇਹਨਾਂ ਦਾ ਹੈਗਾ।
ਸਭ ਕੁਝ ਪੂਰਾ ਹੱਦ ਤੋਂ ਵੱਧ ਸਫਾਈ ਆ, ਪਰ ਫਿਰ ਵੀ ਦੇਖੋ ਕਿੰਨਾ ਬੁਰਾ ਹਾਲ ਆ। ਕੱਲ ਮੈਨੂੰ ਖੁਦ ਉਲਟੀ ਆਉਂਦੀ ਸੀ ਇੱਥੇ ਸਾਡੇ ਜਿਹੜੇ ਢਿੱਲਵਾਂ ਤੋਂ ਇਧਰੋਂ ਲੁਧਿਆਣੇ ਕੋਲੋਂ ਆਏ, ਨੂਰਪੁਰ ਬੇਦੀ ਤੋਂ, ਉੱਥੇ ਪੰਜ ਲੱਗ ਰਹੀਆਂ ਨੇ ਜੋ ਦੇਖਣ ਆਏ ਸੀ। ਉੱਥੇ ਜਦੋਂ ਅਸੀਂ ਖੜੇ ਸੀ, ਮੈਨੂੰ ਖੁਦ ਉਲਟੀ ਆਉਂਦੀ ਸੀਗੀ ਜੀ।
ਨਹੀਂ, ਮੈਂ ਤੁਹਾਨੂੰ ਤਾਂ ਹੀ ਦੱਸ ਕੇ ਹਟਿਆ ਵੀ ਪੰਜਾਬ ਸਰਕਾਰ ਦਾ ਇਹ ਪ੍ਰੋਜੈਕਟ ਹੈ, ਤਾਂ ਉਹ ਤਾਂ ਕਰੀਏ ਹਰੇਕ ਤਹਿਸੀਲ 'ਚ ਲਾਉਣਾ।
ਬੰਦੇ ਮਾਰਨ ਦਾ ਪ੍ਰੋਜੈਕਟ ਹੈ।
ਇੱਕ ਚੀਜ਼ ਦੀ ਸਾਨੂੰ ਬੜੀ ਖੁਸ਼ੀ ਹੋਈ ਆ।
ਬੰਦੇ ਮਾਰਨ ਦਾ ਪ੍ਰੋਜੈਕਟ ਪੰਜਾਬ ਸਰਕਾਰ ਨੂੰ
ਜਾਂ ਗੱਲ ਬੜੇ ਧਿਆਨ ਨਾਲ ਸੁਣੀ।
ਇਹ ਲੱਗੀ ਸੁਣੋ ਜੀ, ਇੱਕ ਇਹ ਲੱਗੀ, ਇੱਕ ਸਰ ਸਾਹਮਣੇ
ਆ ਇੱਕ ਹੋਰ ਲੱਗਣੀ ਹੈ ਜੀ, ਉਹ ਤਿਆਰੀ ਹੋ ਰਹੀ ਹੈ।
8 ਕਿਲੋਮੀਟਰ ਤੱਕ ਇਹਦੀ ਸਮੈਲ ਜਾਂਦੀ ਹੈ ਜੀ, ਉਦੋਂ ਗਾਹਾਂ ਵੀ ਜਾਂਦੀ ਉਹ ਜਿਹੜੇ ਪਿੰਡ ਭਮੱਦੀ ਆ ਇੱਥੋਂ 7-8 ਕਿਲੋਮੀਟਰ ਤੱਕ।
ਸਰ, ਬੇਨਤੀ ਪਤਾ ਕੀ ਆ, ਪੰਜਾਬ ਸਰਕਾਰ ਆ ਨਾ ਜਿਹੜੀ, ਪੰਜਾਬ ਸਰਕਾਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ ਆਮ ਪੰਜਾਬ ਨਾਗਰਿਕਾਂ ਦੀ ਰਿਪੋਰਟ ਹੀ ਲੈ ਲਵੇ ਵੀ ਇਹ ਫੈਕਟਰੀਆਂ ਫਾਇਦੇ 'ਚ ਨੇ ਕਿ ਨੁਕਸਾਨ 'ਚ ਨੇ। ਪਰਾਲੀ ਨੂੰ ਐਡਜਸਟ ਕਰਨ ਲਈ ਕਿੱਡੀ ਕੁਆਂਟੀਟੀ, ਕਿੰਨੀ ਗਿਣਤੀ 'ਚ ਪੈਸਾ ਖਾਧਾ ਗਿਆ ਪਰਾਲੀ ਨੂੰ ਐਡਜਸਟ ਕਰਨ ਲਈ ਬਾਈ ਜੀ?
ਪੁਰਾਣੀ ਲੱਗੀ ਹੋਈ ਆ, ਇੱਥੋਂ ਠੇਕੇਦਾਰ ਆ, ਉਹਦੇ ਕੋਲ 12,500 ਟਰੈਕਟਰ ਆ, ਇੱਥੋਂ ਪੰਜਾਬ 'ਚ ਜਾ ਰਹੀ ਹੈ ਪਰਾਲੀ। ਉਹ ਕਰੋੜਾਂ ਰੁਪਈਆ ਉਸ ਫੈਕਟਰੀ ਨੂੰ ਇਹ ਪਰਾਲੀ ਤੋਂ ਇਥਾਨੋਲ ਜਿਹੜਾ ਬਣਦਾ, ਕਰੋੜਾਂ ਰੁਪਈਆ ਫਾਇਦਾ ਹੋ ਰਿਹਾ, ਉਹ ਲਿਜਾ ਰਹੇ ਨੇ। ਆ ਤਾਂ ਸਾਡੇ ਹਾਂ ਬਣਾ ਇਹਦਾ ਬੰਦੇ ਮਾਰਨ ਸੌਦਾ ਲਾਤਾ ਸਾਡੇ ਤੇ।
ਇਹ ਪਰਾਲੀ, ਇਹਦੀ ਪਰਾਲੀ ਦਾ ਨਾਂ ਵਰਤ ਕੇ ਸਬਸਿਡੀ ਲਈ ਗਈ ਆ।
ਅਸੀਂ ਇਹ ਗੱਲ ਕਹਿੰਦੇ ਆ ਜੀ ਵੀ ਅਸੀਂ ਇਹ ਨਾ ਹੋਵੇ ਵੀ ਸਰਕਾਰ ਦਾ ਹੁਣ ਅਸੀਂ ਅੱਗ ਲਾਉਣੋਂ ਹਟ ਗਏ ਸੀ, ਸਾਥ ਦੇਣ ਲੱਗ ਗਏ ਸੀ, ਵੀ ਸਾਨੂੰ ਮਜਬੂਰ ਨਾ ਹੋਣਾ ਪੈ ਜਾਵੇ ਵੀ ਜਿਹੜਾ ਇਹ ਪਰਾਲੀ ਦਾ ਬਹਾਨਾ ਫੈਕਟਰੀਆਂ ਦੇ ਰਾਹੀਂ ਸਾਡੇ ਗਲ ਘੁੱਟੇ ਜਾਂਦੇ ਆ, ਵੀ ਅਸੀਂ ਉਹ 15 ਦਿਨ ਸਾਹ ਲੈਣੋਂ ਹਟ ਜਾਂਗੇ, ਅੱਗ ਲਾਉਣੀ ਨਾ ਸਾਨੂੰ। ਹਾਂਜੀ, ਨਹੀਂ ਸਰ, ਮੈਂ 100 ਕਿੱਲੇ ਦੀ ਖੇਤੀ ਕਰਦਾ
ਹਰ ਤਰ੍ਹਾਂ ਦਾ ਹੀ ਮਾੜਾ, ਜੇ ਆਪਾਂ ਫੈਕਟਰੀ ਦਾ ਕਹਿ ਰਹੇ ਹਾਂ ਮਾੜਾ, ਉਹ ਵੀ ਮਾੜਾ।
ਮੈਂ 100 ਕਿੱਲੇ ਦੀ ਖੇਤੀ ਕਰਦਾ, ਮੈਂ ਇੱਕ ਵੀ ਖੇਤ ਨੂੰ ਅੱਗ ਨਹੀਂ ਲਾਉਂਦਾ ਜੀ। ਸਾਰਾ ਮੈਂ ਵੇਸਟ, ਜਿੰਨਾ ਵੀ ਪਰਾਲੀ ਦਾ ਵੇਸਟ ਜਾਂ ਮੈਂ ਵਿੱਚ ਰੱਖਦਾ। ਪਰ ਸਰ ਹੁਣ ਅਸੀਂ ਮਜਬੂਰ ਹੋ ਕੇ ਗੱਠਾਂ ਵਾਲੇ ਸਾਤੋਂ ਫ੍ਰੀ ਚੱਕ ਕੇ ਇਹ ਫੈਕਟਰੀ ਦੇ ਵਿੱਚ ਆਪਦੇ ਪੈਸੇ ਕਮਾ ਕੇ ਸਾਡੀਆਂ ਹੀ ਜਾਨਾਂ।
ਨਹੀਂ, ਆਪਣੀ ਨਹੀਂ ਗੀ, ਜੇ ਆਪਣੀ ਇਹਦਾ ਮਾਲਕ ਆ ਨਾ ਜਿਹੜਾ, ਇਹ ਗੁਜਰਾਤ 'ਚ ਬੈਠਾ।
ਨਹੀਂ ਨਹੀਂ, ਇੱਕ ਮਿੰਟ ਜੀ ਪ੍ਰਧਾਨ ਜੀ, ਦੇਖੋ ਸਰਕਾਰ ਜੇ ਆਪਣੀ ਹੁੰਦੀ, ਪੰਜਾਬ ਪ੍ਰਤੀ ਜ਼ਿੰਮੇਵਾਰ ਹੁੰਦੀ, ਉਹਨੂੰ ਪਤਾ ਸੀ ਵੀ ਉਹਦੇ ਪੈਸੇ ਦੀ ਦੁਰਵਰਤੋਂ ਹੋਈ ਆ ਸਬਸਿਡੀ ਦੇ ਰੂਪ 'ਚ, ਸਰਕਾਰ ਨੇ ਰਲ ਕੇ ਖਾਦੇ ਹੋਣਗੇ ਤਾਂ ਲਾਈਆਂ ਇਹ। ਪਰਾਲੀ ਤਾਂ ਐਡਜਸਟ ਨਹੀਂ ਕਰਦੀ। ਪਹਿਲਾਂ ਇਹੀ ਰਿਪੋਰਟ ਲੈ ਲੈਣ ਵੀ ਇਹ ਫੈਕਟਰੀਆਂ ਪਰਾਲੀ ਐਡਜਸਟ ਕਰਦੀਆਂ ਨੇ।
ਝੂਠੇ ਸੀ ਸਰ, ਇਹਨਾਂ ਨੇ ਤਾਂਹੀਓ ਬਦਲੀ।
ਜੇ ਹਾਂ, ਇਹ ਪਰਾਲੀ ਦੇ ਨਾਂ ਤੇ ਸਬਸਿਡੀ ਖਾ ਕੇ ਫੈਕਟਰੀ ਹੋਰ ਕੰਮ ਲਈ ਲਾਈ।